ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੇ ਸੂਟ ਨੇ, ਪ੍ਰਿੰਟਡ ਸੂਟ ਨੇ। ਇਹ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ ਸਾਰੇ। ਜਿੰਨੇ ਵੀ ਪ੍ਰਿੰਟ ਰਹਿਣਗੇ, ਸਾਰੇ ਡਿਜੀਟਲ ਰਹਿਣਗੇ। ਪੂਰੀ 5 ਮੀਟਰ ਦੀ ਕੱਟ ਮਿਲੂਗੀ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਇਹਨਾਂ ਦੀ ਸੇਲ ਮਾਰਕੀਟ ਦੇ ਵਿੱਚ, AK Tex ਇਹ ਬ੍ਰਾਂਡ ਆ, 1250 ਸੇਲ ਆ। ਕੱਪੜਾ ਹੈਗਾ ਜੀ ਪਿਓਰ ਵਿਸਕੋਸ Fiona ਦੇ ਉੱਪਰ ਆ। ਇਹ ਇੰਨਾ ਸੋਹਣਾ ਫੈਬਰਿਕ ਆ। ਇਹ Fiona ਦਾ ਫੈਬਰਿਕ ਬਿਲਕੁਲ ਨਾ ਸੌਫਟ, ਜਿਹੜੀ ਮਸਲੀਨ ਹੁੰਦੀ ਆ ਸੁਪਰ ਕੁਆਲਿਟੀ ਦੀ, ਉਹ ਵਾਲਾ ਆ ਜਾਂਦਾ। ਬਿਲਕੁਲ ਹੀ ਸੌਫਟ, ਬਹੁਤ ਹੀ ਸੋਹਣਾ, ਬਿਲਕੁਲ ਸਮਝ ਲਓ ਮਲਾਈ ਮੱਖਣ ਵਾਂਗੂ, ਬਿਲਕੁਲ ਇੰਨਾ ਸੌਫਟ ਕੱਪੜਾ ਹੁੰਦਾ, ਬਿਲਕੁਲ ਹੀ ਜਾਣੀ ਕਿ ਮਸਲੀਨ ਵਾਂਗੂ ਹੁੰਦਾ ਇਹ ਕੱਪੜਾ Fiona ਦਾ। ਕਈ ਭੈਣਾਂ ਨੂੰ ਤਾਂ ਪਤਾ ਹੋਊ, ਕਈਆਂ ਨੂੰ ਨਹੀਂ ਵੀ ਪਤਾ ਹੋਊ। ਤਾਂ ਕੱਪੜਾ ਬਹੁਤ ਸੌਫਟ ਆ। ਅੱਗੇ ਅੱਗੇ ਜਿਵੇਂ ਮੌਸਮ ਆ ਰਿਹਾ ਤਾਂ ਇਹਦੀ ਹੀ ਆਪਾਂ ਇਦਾਂ ਦੇ ਕੱਪੜੇ ਦੀ ਹੀ ਡਿਮਾਂਡ ਆਉਣੀ ਆ ਤੇ ਆਪਾਂ ਇਹੀ ਪਾਉਣੇ ਨੇ। ਸੋ ਇਹ ਆਪਣੇ ਕੋਲ ਲੋਟ ਦੇ ਵਿੱਚ ਆਏ ਨੇ, ਡਿਸਕਾਊਂਟ ਦੇ ਉੱਤੇ ਆਏ ਨੇ, ਪ੍ਰਿੰਟ ਆਏ ਨੇ ਲਿਮਟਿਡ ਜਿਹੇ। ਜਿੰਨੇ ਵੀ ਸੂਟ ਸੀ, ਕਿਸੇ ਉੱਤੇ ਇੱਕ ਇੱਕ ਸੂਟ ਦੀ ਕੱਟ ਆ, ਕਿਸੇ ਤੇ ਤਿੰਨ ਸੂਟਾਂ ਦੀ ਕੱਟ ਆ, ਹਨਾ? ਉਸ ਤਰ੍ਹਾਂ ਹੀ ਆਪਣੇ ਕੋਲ ਇਹ ਆਏ ਨੇ ਤੇ ਤੁਸੀਂ ਇਹਨਾਂ ਦਾ ਫਾਇਦਾ ਲੈ ਸਕਦੇ ਹੋ। ਬਹੁਤ ਹੀ ਵਧੀਆ ਪ੍ਰਾਈਸ ਦੇ ਰੇਂਜ ਦੇ ਉੱਪਰ ਆਪਾਂ ਇਹਨਾਂ ਨੂੰ ਲੈ ਕੇ ਆਏ ਆ। ਜੇ ਤੁਸੀਂ ਸਿੰਗਲ ਸੂਟ ਲੈਂਦੇ ਹੋ ਇਹ ਵਾਲਾ, ਤਾਂ ਤੁਹਾਨੂੰ 800 ਦਾ ਸਿੰਗਲ ਸੂਟ ਪਊਗਾ ਜੀ। ਪਰ ਜੇ ਤੁਸੀਂ ਦੋ ਸੂਟ ਲੈਂਦੇ ਹੋ ਤਾਂ 1500 ਦੇ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਤੁਸੀਂ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਕੋਰੀਅਰ ਚਾਰਜਿਸ ਇਹਨਾਂ ਦੇ ਵਿੱਚ ਐਕਸਟਰਾ ਰਹਿਣਗੇ, ਚਾਹੇ ਤੁਸੀਂ ਇੱਕ ਸੂਟ ਮੰਗਾਓ, ਚਾਹੇ ਤੁਸੀਂ ਦੋ ਸੂਟ ਮੰਗਾਓ। ਇਸ ਲਈ ਸਿੰਗਲ ਸੂਟ ਦਾ ਤੁਹਾਡਾ ਇਹ ਹੈ ਕਿ ਸਿੰਗਲ ਸੂਟ 800 ਦਾ ਵਾ ਤਾਂ ਉਹਦਾ ਐਕਸਟਰਾ ਕੋਰੀਅਰ ਚਾਰਜਿਸ ਰਹਿਣਗੇ ਜੀ 100 ਰੁਪਈਆ। ਜੇ ਤੁਸੀਂ ਦੋ ਸੂਟ ਮੰਗਾਉਂਦੇ ਹੋ ਤਾਂ 1500 ਦੇ ਦੋ ਸੂਟ ਹੋਣਗੇ ਤੇ ਉਹਦੇ ਐਕਸਟਰਾ 100 ਰੁਪਈਆ ਕੋਰੀਅਰ ਚਾਰਜਿਸ ਉਹਦੇ ਵੀ ਹੋਣਗੇ। ਚਾਹੇ ਤੁਸੀਂ ਇੱਕ ਮੰਗਾਓ, ਦੋ ਮੰਗਾਓ, ਤਿੰਨ ਮੰਗਾਓ, ਤਾਂ ਉਹਦੇ ਲਈ ਤੁਹਾਨੂੰ ਐਕਸਟਰਾ ਕੋਰੀਅਰ ਚਾਰਜਿਸ ਪੇ ਕਰਨੇ ਹੀ ਪੈਣਗੇ, ਕਿਉਂਕਿ ਲੋਟ ਦੇ ਵਿੱਚ ਆਇਆ ਉਦਾਂ ਦਾ ਹੀ ਰੇਟ ਅਸੀਂ ਤੁਹਾਡੇ ਲਈ ਲੈ ਕੇ ਆਏ ਆ। ਇਹਦੇ ਵਿੱਚ ਕੋਰੀਅਰ ਐਕਸਟਰਾ ਰਹੂਗਾ ਕਿਉਂਕਿ ਰੇਟ ਬਹੁਤ ਹੀ ਘੱਟ ਆਏ ਨੇ ਇਹਨਾਂ ਦੇ। ਤੇ ਲੋ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ ਪ੍ਰਿੰਟਿੰਗ। ਪ੍ਰਿੰਟਿੰਗਾਂ ਬਹੁਤ ਸੋਹਣੀਆਂ, ਸਾਰੀਆਂ ਡਿਜੀਟਲ ਆਈਆਂ ਨੇ। ਫਟਾਫਟ ਆਪਣੇ ਆਰਡਰ ਕਰ ਲਿਓ, ਇੰਨਾ ਕੁ ਆਪਣੇ ਕੋਲ ਇਹ ਮਾਲ ਆਇਆ ਵਾ। ਸੋ ਫਟਾਫਟ ਆਪਣੇ ਆਰਡਰ ਕਰਕੇ ਆਪਣੇ ਸੂਟ ਬੁੱਕ ਕਰ ਸਕਦੇ ਹੋ। ਤੇ ਜਿਹੜੀਆਂ ਭੈਣਾਂ ਹੈਗੀਆਂ ਨਵੀਆਂ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗੀ। ਚੈੱਕ ਕਰ ਲਓ ਪੂਰੀ ਪ੍ਰਿੰਟਿੰਗ, ਤੁਹਾਨੂੰ ਮੈਂ ਖੋਲ ਕੇ ਦਿਖਾਊਂ। ਬਹੁਤ ਹੀ ਸੋਹਣਾ ਫੈਬਰਿਕ, ਫੈਬਰਿਕ ਦੀ ਫੀਲ ਇਦਾਂ ਫੀਲ ਕਰਕੇ ਦੇਖੋ, ਫੈਬਰਿਕ ਇੰਨਾ ਸੋਹਣਾ ਹਨਾ, ਲਾਈਟ weight ਜਿਹਾ ਫੈਬਰਿਕ ਆ। ਫਿਓਨਾ ਇਹ ਪਿਓਰ ਵਿਸਕੋਸ, ਬਿਲਕੁਲ ਹੀ ਲਾਈਟ weight, ਬਹੁਤ ਸੋਹਣਾ ਸੂਟ ਆ। ਪੂਰਾ 5 ਮੀਟਰ ਦੀ ਕੱਟ ਮਿਲੂਗੀ ਤੇ ਕਲਰ ਡਿਜ਼ਾਈਨ ਤੁਸੀਂ ਚੈੱਕ ਕਰੀ ਚੱਲੋ, ਇੰਨੇ ਸੋਹਣੇ ਇਹਨਾਂ 'ਚ ਕਲਰ ਆਏ ਨੇ, ਇੰਨੇ ਸੋਹਣੇ ਡਿਜ਼ਾਈਨ ਨੇ ਤੇ ਪ੍ਰਿੰਟਿੰਗਾਂ ਸਾਰੀਆਂ ਡਿਜੀਟਲ 3D ਪ੍ਰਿੰਟਿੰਗਾਂ ਨੇ, ਬਹੁਤ ਸੋਹਣੀਆਂ। ਕਲਰ ਚੈੱਕ ਕਰ ਲਓ, ਫਰਸਟ ਹੀ ਕਲਰ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਇਹਨਾਂ ਦੇ ਨਾਲ ਜਿਹੜੀਆਂ ਭੈਣਾਂ ਦੁਪੱਟੇ ਰੈਡੀ ਕਰਵਾਉਣਾ ਚਾਹੁੰਦੀਆਂ ਹਨਾ, ਤੁਸੀਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ ਤੇ ਵਿਦਆਊਟ ਦੁਪੱਟਾ ਲੈਣਾ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। AK tax ਦੀ ਫਿਓਨਾ ਮਾਰਕੀਟ 'ਚ ਰੇਟ ਪਤਾ ਕਰ ਸਕਦੇ ਹੋ, 1250 1200 ਤੱਕ ਇਹ ਸੂਟ ਆਰਾਮ ਦੇ ਨਾਲ ਸੇਲ ਹੋ ਰਿਹਾ। ਡਿਸਕਾਊਂਟ ਤੋਂ ਡਿਸਕਾਊਂਟ ਵੀ ਅਗਲਾ ਤੁਹਾਨੂੰ 1000 ਦਾ ਸੂਟ ਦੇ ਦੂਗਾ, ਇਦੋਂ ਘੱਟ ਇਹ ਸੂਟ ਨਹੀਂ ਸੇਲ ਹੋ ਰਹੇ ਜੀ। ਆ ਲਓ, ਸੈਕਿੰਡ ਦੇਖ ਲਓ, ਕਲਰ ਬਹੁਤ ਸੋਹਣੇ ਆ ਇਹਦੇ ਵਿੱਚ ਆਏ ਆਪਣੇ ਕੋਲੇ। ਸਾਰੀ ਡਿਜੀਟਲ ਪ੍ਰਿੰਟਿੰਗ ਆਈ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗਾਂ ਬਹੁਤ ਸੋਹਣੀਆਂ ਆਈਆਂ। ਜਿੰਨੀਆਂ ਪ੍ਰਿੰਟਿੰਗਾਂ ਖੁੱਲਣਗੀਆਂ ਇੱਕ ਤੋਂ ਇੱਕ ਆ, ਪਰ ਸਿਲੈਕਟਡ ਜਿਹੇ ਪੀਸ ਰਹਿ ਗਏ ਸੀ ਉਹਨਾਂ ਕੋਲੇ ਤੇ ਆਪਾਂ ਸਾਰੇ ਦੇ ਸਾਰੇ ਹੀ ਚੱਕ ਲਏ ਨੇ। ਕਿਸੇ 'ਚ ਇੱਕ ਸੂਟ ਆ, ਕਿਸੇ 'ਚ ਤਿੰਨ ਨੇ, ਇੱਕੋ ਹੀ ਤਰ੍ਹਾਂ ਦੇ ਮਿਲ ਜਾਣਗੇ। ਹਲੋ, ਦੇਖੋ ਅਗਲਾ ਪ੍ਰਿੰਟ, ਹਰ ਤਰ੍ਹਾਂ ਦਾ ਲਾਈਟ ਡਾਰਕ ਕਲਰ, ਹਰ ਤਰ੍ਹਾਂ ਦਾ ਕਲਰ ਚਾਰਟ ਆ ਤੇ ਪ੍ਰਿੰਟਿੰਗਾਂ ਇਹੀ ਲੈਸਿਸ ਡਿਜ਼ਾਈਨਿੰਗ ਹੋ ਕੇ ਇਹੀ ਸੂਟ ਸੁਪਰ ਬਣ ਜਾਣੇ ਆ। ਫੈਬਰਿਕ ਇੰਨਾ ਵਧੀਆ ਨੇ, ਜਿੰਨਾ ਮਰਜ਼ੀ ਧੋਵੋ ਹੰਡਾਵੋ ਸੂਟ ਨੂੰ, ਕੁੱਟ-ਕੁੱਟ ਹੰਡਾਉਂਗੇ ਇਹ ਫੈਬਰਿਕ ਆ, 1% ਵੀ ਇਹਦੀ ਪ੍ਰਿੰਟਿੰਗ ਨੂੰ ਵੀ ਕੁਝ ਨਹੀਂ ਹੋਊਗਾ। ਜਿੰਨਾ ਮਰਜ਼ੀ ਤੁਸੀਂ ਸੂਟ ਨੂੰ ਪਾ ਲਿਓ, ਜਿੰਨਾ ਮਰਜ਼ੀ ਸੂਟ ਨੂੰ ਧੋ ਲਿਓ, ਬਹੁਤ ਸੋਹਣਾ ਫੈਬਰਿਕ ਆ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਜੋਗੀਆ ਜਿਹਾ ਕਲਰ ਕਹਿ ਸਕਦੇ ਆ, ਜੋਗੀਆ ਜਿਹਾ ਪ੍ਰਿੰਟ ਆ, ਕਿਤੇ ਕਿਤੇ ਫੁੱਲ ਬਣਿਆ ਹੋਇਆ, ਬਹੁਤ ਸੋਹਣਾ। ਆ ਲਓ ਜੀ, ਵਾਈਟ ਦੇ ਉੱਪਰ ਉਹ ਕਰੀਮੀ ਜਿਹਾ ਵਾ, ਇਹ ਪੂਰਾ ਪਿਓਰ ਵਾਈਟ ਵੀ ਨਹੀਂ, ਕਰੀਮੀ ਜਿਹਾ ਵਾ। 3D printing ਆ ਸਾਰੀ, ਜਿੰਨੀ ਵੀ ਪ੍ਰਿੰਟਿੰਗ ਹੋਈ ਆ ਸਾਰੀ 3D printing ਆ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ ਸੂਟ ਦੇ ਉੱਪਰ, ਇੱਕ ਤੋਂ ਇੱਕ ਆ। ਇਸ ਤਰ੍ਹਾਂ ਸਟੈਂਪਿੰਗ ਮਿਲੂਗੀ, ਬਹੁਤ ਹੀ ਵਧੀਆ AK tax ਦੀ ਆ, ਪੂਰੀ ਵਧੀਆ ਬ੍ਰਾਂਡ ਦੀ ਕੁਆਲਿਟੀ ਆ ਤੇ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਬਹੁਤ ਹੀ ਵਧੀਆ, ਬਹੁਤ ਹੀ ਸੌਫਟ ਕੱਪੜਾ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਪਿਆਰਾ, ਕਿੰਨਾ ਸੋਹਣਾ ਪ੍ਰਿੰਟ ਆ।
ਬਹੁਤ ਸੋਹਣੀ ਪ੍ਰਿੰਟਿੰਗ ਆ। ਇੱਕ ਵੀ ਪ੍ਰਿੰਟ ਦੇ ਬਾਰੇ ਦੱਸਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਪ੍ਰਿੰਟ ਖੁੱਲ ਰਹੇ ਨੇ, ਸੇਮ ਕਲਰ ਆ ਰਹੇ ਨੇ। ਜਿਹੜਾ ਮਰਜ਼ੀ ਪ੍ਰਿੰਟ ਚੱਕ ਲਓ। ਜੇ ਤੁਹਾਨੂੰ ਡਾਰਕ ਚਾਹੀਦਾ ਡਾਰਕ ਲਓ, ਲਾਈਟ ਚਾਹੀਦੇ ਨੇ ਲਾਈਟ ਲਓ, ਜਿੱਦਾਂ ਦੇ ਮਰਜ਼ੀ ਕਲਰ ਲੈ ਸਕਦੇ ਹੋ। ਹਰ ਤਰ੍ਹਾਂ ਦਾ ਪ੍ਰਿੰਟ ਆ ਤੇ ਹਰ ਤਰ੍ਹਾਂ ਦਾ ਡਿਜ਼ਾਈਨ, ਹਰੇਕ ਡਿਜ਼ਾਈਨ ਵੱਖਰਾ, ਹਰੇਕ ਪ੍ਰਿੰਟਿੰਗ, ਹਰ ਸੂਟ ਜਿੰਨੇ ਵੀ ਖੁੱਲਣਗੇ ਕੋਈ ਵੀ ਸੇਮ ਨਹੀਂਗਾ, ਹਰੇਕ ਕਲਰ ਦੇ ਉੱਪਰ ਅਲੱਗ ਤਰ੍ਹਾਂ ਦੀ ਪ੍ਰਿੰਟਿੰਗ ਆ ਇਹ। ਆ ਲਓ ਜੀ, ਪਿੰਕ ਕਲਰ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਆ, ਦੇਖੋ ਪਿੰਕ ਕਲਰ ਆ, ਬਹੁਤ ਹੀ ਪਿਆਰਾ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਆ ਸੂਟ ਆਏ ਨੇ। ਲਓ ਜੀ, ਇਹ ਤਾਂ ਸਿੰਗਲ ਹੀ ਲੱਗਦਾ ਤੇ ਪ੍ਰਾਈਸ ਇੰਨਾ ਜ਼ਿਆਦਾ ਲੋਟ ਚ ਆਇਆ ਕਰਕੇ ਬਹੁਤ ਹੀ, ਤੇ ਅੱਗੇ ਅੱਗੇ ਫੈਬਰਿਕ ਇਹੀ ਪੈਣਾ, ਜਿਵੇਂ ਮਰਜ਼ੀ ਪਾਇਓ ਸੂਟਾਂ ਨੂੰ ਹੰਡਾਇਓ, ਪਰ ਨਾ ਕਿਸੇ ਫੈਬਰਿਕ ਨੂੰ ਕੁਛ ਹੋਵੇ, ਨਾ ਇਹਨਾਂ ਦੀਆਂ ਪ੍ਰਿੰਟਿੰਗਾਂ ਨੂੰ ਕੁਛ ਹੋਵੇ। ਆ ਲਓ, ਆ ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਦੇਖੋ ਨਾ ਕੋਈ ਫਲਾਵਰ ਆ ਨਾ ਡਿਜੀਟਲ ਜੀ ਪ੍ਰਿੰਟਿੰਗ ਆ ਸਾਰੀ, ਹਨਾ, ਮਿਕਸ ਮੈਚ ਜੀ ਆ। ਬਹੁਤ ਸੋਹਣਾ ਪ੍ਰਿੰਟ ਆ ਇਹ, ਬਹੁਤ ਹੀ ਪਿਆਰਾ ਪ੍ਰਿੰਟ ਆ। ਐਂ ਲੱਗਦਾ ਜਿਵੇਂ ਉੱਪਰ ਕੰਮ ਹੋਇਆ ਹੁੰਦਾ, ਜਾਣੀ ਕਿ ਕੰਮ ਨਹੀਂ, ਸਾਰਾ ਇਹ ਪ੍ਰਿੰਟਿੰਗ ਆ ਵਿੱਚ ਸੂਟ ਦੇ ਸਾਰੀ। ਲਓ ਜੀ, ਬਲੈਕ ਕਲਰ ਬਹੁਤ ਸੋਹਣਾ ਵਾ ਕਲਰ ਇਹ ਵੀ। ਹਰ ਪ੍ਰਿੰਟਿੰਗ ਆਪਦੀ ਥਾਂ ਬਹੁਤ ਹੀ ਸੋਹਣੀ ਆ। ਦੇਖੋ ਬਲੈਕ ਦੇ ਆਪਣੇ ਕੋਲ ਦੋ ਆਏ ਹੋਏ ਨੇ, ਹਾਂ, ਇੱਕ ਆਹ ਵਾ, ਇੱਕ ਆਹ ਵਾ, ਸੇਮ ਸੇਮ ਕਲਰ ਹੀ ਆ, ਕਿਉਂਕਿ ਜਿੰਨਾ ਵੀ ਸਟਾਕ ਪਿੱਛੇ ਸੀ ਆਪਾਂ ਸਾਰਾ ਮੰਗਾ ਲਿਆ ਸੀ, ਰਿਪੀਟ ਇਹਦੀ ਹੈ ਨਹੀਂ ਗੀ ਕਿਉਂਕਿ ਲਾਸਟ ਸਟਾਕ ਸੀਗਾ ਉਹਨਾਂ ਕੋਲੇ ਵੀ। ਆ ਲਓ ਜੀ, ਇਹ ਗਾਜਰੀ ਜਿਹੇ ਵਾਂਗੂ ਸ਼ੇਡ ਆ, ਬਹੁਤ ਵਧੀਆ, ਬਹੁਤ ਪਿਆਰਾ ਕਲਰ ਹੈ ਇਹ ਵੀ। ਇਹਦੇ ਵਿੱਚ ਜਾਣੀ ਕਿ ਲਾਈਨ ਜਾਂਦੀ ਆ, ਥੋੜੀ ਜਿਹੀ ਚਮਕ ਆ ਸੂਟ ਦੇ ਵਿੱਚ। ਇਹ ਵਾਲੀ, ਇਹ ਇਕੱਲੇ ਸਿੰਗਲ ਪੀਸ ਦੇ ਵਿੱਚ ਆ ਇਹ, ਤੇ ਇਹਦੇ ਵਿੱਚ ਇਸ ਤਰ੍ਹਾਂ ਚਮਕ ਜੀ ਆ। ਜੇ ਤੁਹਾਨੂੰ ਆ ਦੇਖੋ ਜਿਹੜੀ ਲਾਈਨ ਜਾਂਦੀ ਆ ਨਾ, ਇੱਕ ਤਾਰ ਜੀ ਬਣੀ ਹੋਈ ਆ ਇਸ ਤਰ੍ਹਾਂ ਵਾ ਇਹਦੇ ਵਿੱਚ। ਇਹ ਸਿੰਗਲ ਸੂਟ ਦੇ ਵਿੱਚ ਆ, ਬਾਕੀ ਕਿਸੇ ਦੇ ਵਿੱਚ ਨਹੀਂ, ਬਾਕੀ ਸਾਰੇ 3D printing ਦੇ ਵਿੱਚ ਨੇ।
ਆਹ ਲਓ ਜੀ। ਦੇਖੋ, ਬਹੁਤ ਹੀ ਵਧੀਆ, ਨਾਲ ਮੈਚਿੰਗ ਦੁਪੱਟਿਆਂ ਦੇ ਨਾਲ, ਜਿਵੇਂ ਗ੍ਰੀਨ ਗ੍ਰੀਨ ਹੀ ਸਾਰੀ ਇਹ ਤੇ ਡਿਜ਼ਾਈਨਿੰਗ ਹੋਵੇ। ਬਹੁਤ ਸੋਹਣਾ ਗ੍ਰੇ ਜਿਹਾ ਕਲਰ ਆ, ਉੱਪਰ ਡਾਰਕ ਪ੍ਰਿੰਟਿੰਗ ਦਿੱਤੀ ਹੋਈ ਆ, ਫੁੱਲ ਫਲਾਵਰਾਂ ਤੋਂ ਹਟ ਕੇ ਆ ਪ੍ਰਿੰਟਿੰਗ, ਬਹੁਤ ਸੋਹਣੀ। ਬਹੁਤ ਪਿਆਰੇ ਸੂਟ ਨੇ, ਬਿਲਕੁਲ ਐਂ ਲੱਗੂ ਜਿਵੇਂ ਆਪਾਂ ਜਾਰਜਟ ਵਾਂਗੂ ਇਹਦੀ ਫਿਟਿੰਗ ਆਊਗੀ ਬਿਲਕੁਲ ਸੂਟ ਦੀ, ਹਨਾ। ਵੀ ਜਿਵੇਂ ਆਪਾਂ ਜਾਰਜਟ ਨੂੰ ਬਹੁਤ ਭੈਣਾਂ ਲਾਈਕ ਕਰਦੀਆਂ ਨੇ ਵੀ ਉਹਦੀ ਇੱਕ ਤਾਂ ਫਿਟਿੰਗ ਬਹੁਤ ਆਉਂਦੀ ਆ, ਵਧੀਆ ਆਉਂਦੀ ਆ, ਸੈਕਿੰਡ ਉਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ। ਇਹ ਵੀ ਸੇਮ ਫੈਬਰਿਕ ਹੈ, ਇਹਨੂੰ ਕੋਈ ਪ੍ਰੈਸ ਕਰਨ ਦੀ ਲੋੜ ਨਹੀਂ ਹੈਗੀ, ਜਿਵੇਂ ਮਰਜ਼ੀ ਧੋਵੋ ਪਾਵੋ ਤੇ ਕੋਈ ਇਹ ਨਹੀਂ ਵੀ ਪ੍ਰੈਸ ਕਰੋ ਫੇਰ ਪਾਵੋ। ਵਧੀਆ ਸਟੱਫ ਆ, ਬਹੁਤ ਵਧੀਆ ਤੇ ਸੌਫਟ ਆ। ਹਲੋ, ਹਰੇਕ ਪ੍ਰਿੰਟ ਆਪਦਾ ਅਲੱਗ ਡਿਜ਼ਾਈਨ, ਅਲੱਗ ਕਲਰ ਲੈ ਕੇ ਆ ਰਿਹਾ, ਬਹੁਤ ਹੀ ਸੋਹਣਾ। ਤੇ ਕੋਈ ਫੁੱਲ ਫਲਾਵਰਾਂ ਵਾਂਗ ਆ, ਕੁਛ ਡਿਜੀਟਲ ਜਿਹਾ ਇਹ ਤੇ ਪੱਤੇ ਜਿਹੇ ਬਣੇ ਹੋਏ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਹਰ ਲੁੱਕ ਸੂਟ ਦੀ, ਹਰੇਕ ਸੂਟ ਦੀ ਆਪਦੀ ਅਲੱਗ ਲੁੱਕ ਬਣੀ ਹੋਈ ਆ। ਆ ਲਓ, ਅੱਜ ਦੀ ਵੀਡੀਓ ਦਾ ਲਾਸਟ ਪ੍ਰਿੰਟ। ਆ ਲਓ ਜੀ। ਮਹਿੰਦੀਆ ਗ੍ਰੀਨ ਜਿਹੀ ਟੋਨ ਆ ਇਹ ਸੂਟ ਦੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਔਰੇਂਜ ਕਲਰ ਦੇ ਇਸ ਤਰ੍ਹਾਂ ਬੱਦਲ ਜਿਹੇ ਪੱਤੇ ਜਿਹੇ ਬਣੇ ਹੋਏ ਆ, ਬਹੁਤ ਸੋਹਣੇ। ਫਲਾਵਰਿੰਗ ਤੋਂ ਕੁਝ ਹਟ ਕੇ ਆ ਡਿਜ਼ਾਈਨਿੰਗ, ਬਹੁਤ ਸੋਹਣੀ। ਤੇ ਨਾਲ ਇਹਦੇ ਸੇਮ ਜਿਵੇਂ ਔਰੇਂਜ ਦੁਪੱਟਾ ਲਾ ਸਕਦੇ ਹੋ ਤੁਸੀਂ, ਹਨਾ, ਕੰਟਰਾਸਟ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੋਣਗੇ, ਪ੍ਰਾਈਸ ਬਹੁਤ ਰੀਜ਼ਨੇਬਲ ਆਇਆ, ਇਸੇ ਲਈ ਫਟਾਫਟ ਆਰਡਰ ਕਰ ਲਓ। ਜਿਹੜੀਆਂ ਭੈਣਾਂ ਇਦਾਂ ਦਾ ਫੈਬਰਿਕ ਲਾਈਕ ਕਰਦੀਆਂ, ਪ੍ਰਿੰਟਿੰਗ ਸੂਟ ਲਾਈਕ ਕਰਦੀਆਂ ਨੇ, ਤਾਂ ਤੁਸੀਂ ਇਹਦਾ ਬੈਨੀਫਿਟ ਲੈ ਸਕਦੇ ਹੋ। 12-1200 ਦੇ ਸੂਟ ਨੇ ਜਿਹੜੇ 1500 ਦੇ ਤੁਹਾਨੂੰ ਦੋ ਮਿਲਣ ਲੱਗੇ ਨੇ ਤੇ 800 ਦਾ ਸਿੰਗਲ ਸੂਟ ਆ। ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਪੂਰੀ ਸੁਪਰ ਹਿੱਟ, ਬਹੁਤ ਸੋਹਣੀ ਪ੍ਰਿੰਟਿੰਗ ਦੇ ਉੱਪਰ ਆਈ ਆ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਿਆ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।